ਥਾਣਾ ਗੁਰਾਇਆ ਅਧੀਨ ਪਿੰਡ ਰੁੜਕੀ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਇੱਕ ਚੋਰ ਨੇ 12 ਤੋਂ 15 ਕਿਸਾਨਾਂ ਦੀਆਂ ਮੋਟਰਾਂ ਦੀਆਂ ਤਾਰਾਂ ਚੋਰੀ ਕੀਤੀਆਂ। ਇਸ ਸੰਬੰਧ ਵਿੱਚ ਪਿੰਡ ਰੁੜਕੀ ਦੇ ਖੂਹਾਂ ਦੇ ਮਾਲਕ ਪਲਵਿੰਦਰ ਸਿੰਘ, ਲਾਲ ਸਿੰਘ, ਹਰਜਿੰਦਰ ਸਿੰਘ, ਗੋਪੀ, ਹਰਜੀਤ ਸਿੰਘ, ਦਿਲਬਾਗ ਸਿੰਘ ਆਦਿ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੇ ਖੂਹਾਂ ਤੇ ਲੱਗੀਆਂ ਮੋਟਰਾਂ ਦੀਆਂ ਬਿਜਲੀ ਦੀਆਂ ਤਾਰਾਂ ਚੋਰੀ ਕਰ ਲਈਆਂ, ਜਿਸ ਤੋਂ ਬਾਅਦ ਕਿਸਾਨਾਂ ਨੇ ਮਿਲ ਕੇ ਚੋਰਾਂ ਦੀ ਭਾਲ ਕੀਤੀ, ਜਿਨ੍ਹਾਂ ਨੇ ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਅਤੇ ਚੋਰ ਨੇ ਦੱਸਿਆ ਕਿ ਬਿਜਲੀ ਦੀਆਂ ਤਾਰਾਂ ਨੂੰ ਅੱਗ ਲਗਾ ਕੇ ਸਾੜ ਕੇ ਤਾਂਬੇ ਦੀਆਂ ਤਾਰਾਂ ਕੱਢ ਕੇ ਕਿਸੇ ਕਬਾੜੀਏ ਨੂੰ ਸਸਤੇ ਭਾਅ ਵਿੱਚ ਵੇਚਦੇ ਹਾਂ। ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪੁੱਜੀ। ਇੱਕ ਚੋਰ ਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਗਿਆ। ਇਸ ਮੌਕੇ ਇਲਾਕੇ ਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਨਿੱਤ ਚੋਰੀਆਂ ਹੋ ਰਹੀਆਂ ਹਨ। ਉਹਨਾਂ ਉੱਚ ਪੁਲਿਸ ਅਧਿਕਾਰੀ ਤੋਂ ਮੰਗ ਕੀਤੀ ਕਿ ਰਾਤ ਵੇਲੇ ਖੂਹਾਂ ਤੇ ਪਿੰਡਾਂ ਵਿੱਚ ਪੁਲਿਸ ਗਸ਼ਤ ਵਧਾਈ ਜਾਵੇ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾਵੇ।
ਮੈਂ ਤੇਰਾ ਕਿੰਨੀਆਂ ਕੁ ਵਾਰਦਾਤਾਂ ਕਰਦਾ ਭਾਜੀ ਨੂੰ?
ਪਾਲਾ ਭਾਜੀ। ਭਾਜੀ, ਇਹ ਕਿੱਦਾਂ ਨਾ ਕਿੱਦਾਂ ਟੁੱਟਾ ਹਵਾ ਉੱਧਰ ਨਸ਼ੇ ਲਈ ਨਾ ਲੈਂਦਾ ਹੁੰਦਾ ਨਸ਼ੇ ਲਈ।
ਹੁਣ ਕਿੱਥੇ ਵਾਰਦਾਤ ਕੀਤੀ ਅੱਜ?
ਐ ਇੱਥੇ ਕੀਤੀ ਸੀ।
ਕਿੱਥੋਂ ਦਾ ਰਹਿਣ ਵਾਲਾ?
ਪਿੰਡ ਘੋੜਕਾ ਜੀ।
ਅੱਜ ਕਿਹੜੇ ਪਿੰਡ ਵਾਰਦਾਤ ਕੀਤੀ ਆ?
ਰੁੜਕੀ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਇਹ ਪਰ ਦੋ ਵਾਰੀ ਇਹਨੂੰ ਦਿੱਤਾ ਜੀ।
ਕੀ ਦਿੱਤਾ ਇਹਨਾਂ ਕੋ?
ਤਾਂਬਾ ਜੀ।
ਕਿੱਥੋਂ ਕੱਢਦਾ ਸੀ ਤਾਂਬਾ?
ਹਾਂਜੀ।
ਚੋਰੀ ਕਿੱਥੋਂ ਕਰਦਾ ਸੀ ਤਾਂਬਾ?
ਤਾਰਾਂ ਦਾ।
ਕਿੱਥੋਂ ਕਰਦਾ ਸੀ ਚੋਰੀ?
ਹਾਂਜੀ।
ਤਾਰਾਂ ਕਿੱਥੋਂ ਚੋਰੀ ਕੀਤੀਆਂ?
ਮੋਟਰ ਤੋਂ।
ਕਿਹੜੇ ਕਬਾੜੀਆਂ ਨੂੰ ਦਿੰਦਾ ਸੀ?
ਆ ਜੀ।
ਕੀ ਨਾਂ ਇਹਦਾ?
ਇਹਦਾ ਨਾਂ ਦਾ ਨਹੀਂ ਪਤਾ ਜੀ।
ਇਹ ਕਾਹਦਾ ਕੰਮ ਕਰਦਾ?
ਕਬਾੜ ਦਾ ਜੀ।
ਕਿੰਨੇ ਟਾਈਮ ਤੋਂ ਕੰਮ ਕਰਦਾ?
8 ਸਾਲ ਹੋ ਗਏ।
ਇਹ ਕੀ ਵਾਰਦਾਤਾਂ ਹੋਈਆਂ, ਕਿੰਨੇ ਕੁ?
ਪਰਸੋਂ ਸਮਾਨ ਦਿੱਤਾ ਜੀ ਮੈਨੂੰ, ਅੱਜ ਦਿੱਤਾ, ਅੱਜ ਮੈਂ ਫੜ ਹੋ ਗਿਆ ਬਸ। ਮੈਂ ਦੋ ਵਾਰ ਸਮਾਨ ਦਿੱਤਾ ਜੀ।
ਤੂੰ ਕਹਾਂ ਕਿਹਨੂੰ ਸਪਲਾਈ ਕਰਦਾ?
ਮੈਂ ਮਦਨ ਨੂੰ ਦਿੰਦਾ ਜੀ।
ਕਿਹੜੇ ਮਦਨ ਨੂੰ?
ਕੋਟਰਾਣੀ ਵਾਲੇ ਨੂੰ, ਨਹਿਰ ਤੇ।
ਕਿੰਨਾ ਟਾਈਮ ਹੋ ਗਿਆ?
ਦੂਜੀ ਵਾਰ ਦਿੱਤਾ ਜੀ, ਪਹਿਲੀ ਵਾਰ ਲਿਆ ਵਧੀਆ, ਹੁਣ ਦੂਜਾ ਲਿਆ ਜੀ।
ਠੀਕ ਹੈ, ਕਿੰਨਾ ਤਾਂਬਾ ਦਿੱਤਾ ਇਹਨਾਂ ਨੂੰ?
ਇਹ 4 ਕਿਲੋ 200 ਗ੍ਰਾਮ ਹੈਗਾ ਜੀ।
ਪੈਸੇ ਦਿੱਤੇ ਨੂੰ?
ਹਾਂ, 1500।
ਹਾਂਜੀ, 700 ਰੁਪਈਆ ਦਿੱਤਾ ਜੀ ਨੇ ਮੈਨੂੰ।
ਅਜੀ 400 ਰੁਪਏ ਲੈਂਦਾ, 100 ਰੁਪਏ ਦੇ।
700 ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਠੀਕ ਹੈ।
ਕੁਲਵਿੰਦਰ ਸਿੰਘ ਜੀ।
ਭਾਜੀ, ਕੀ ਵਾਰਦਾਤਾਂ ਹੋਈਆਂ?
ਮੋਟਰਾਂ ਦੀਆਂ ਤਾਰਾਂ ਲਾਈਆਂ ਜੀ।
ਕਦੋਂ ਵਾਰਦਾਤਾਂ ਹੋਈਆਂ, ਕਿੰਨੀਆਂ ਕੁ ਵਾਰਦਾਤਾਂ?
ਵੀ ਹੋਈ ਆ, ਪਹਿਲਾਂ ਵੀ ਥੋੜੇ ਦਿਨ ਕਰ ਹਟੇ, ਹਫ਼ਤੇ ਕੁ ਬਾਅਦ ਹੋਈ ਜਾਂਦੀ ਆ, ਦੋ ਦੋ ਚਾਰ ਦਿਨ ਕਰ ਜਾਂਦੇ ਜੀ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ 8-10 ਮੋਟਰਾਂ ਦੀਆਂ ਤਾਰਾਂ ਲਾਈਆਂ ਜੀ।
ਤੇ ਅੱਜ ਜਿਹੜੇ ਇੱਕ ਕਬਾੜੀਆ ਤੇ ਇੱਕ ਚੋਰ ਫੜਿਆ ਹੈ ਭਾਜੀ, ਕੀ ਕੀ ਬਰਾਮਦ ਹੋਇਆ ਉਹਨਾਂ ਤੋਂ?
ਉਹਨਾਂ ਤਾਰਾਂ ਬਰਾਮਦ ਹੋਈਆਂ ਜਿਹੜੀਆਂ ਮੋਟਰਾਂ ਲਾਈਆਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਲੱਖ ਕੁ ਰੁਪਏ ਲੱਗ ਜਾਗੇ ਹੋਊਗਾ ਨੁਕਸਾਨ ਜੀ।
ਕਿੰਨੇ ਕੁ ਟਾਈਮ ਤੋਂ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ?
ਇਹ ਜ਼ਿਆਦਾ ਝੋਨਾ ਲਾਇਆ ਉਦੋਂ ਚਾਰ ਪੰਜ ਵਾਰੀ ਹੋ ਰਹੀ ਹੈ ਉਦੋਂ।
ਹਰੇਕ ਸਾਲ ਹੀ ਹੁੰਦੀਆਂ ਭਾਜੀ, ਹਰੇਕ ਸਾਲ ਹੀ ਯਾਨੀ ਕਿ ਇੱਦਾਂ ਕਰਦੇ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ।
ਪੁਲਿਸ ਆ ਗਈ ਸੀ?
ਪੁਲਿਸ ਸੱਦੀ ਦੀ ਆ ਗਈ ਜੀ।
ਤੇ ਜਿਹੜੇ ਫੜੇ ਆ ਉਹਨਾਂ ਨੂੰ ਲੈ ਗਏ?
ਹਾਂਜੀ, ਲੈ ਗਏ ਜੀ ਉਹਨਾਂ ਨੂੰ।
ਮੇਰਾ ਨਾਮ ਹਰਜੀਤ ਆ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਰੁੜਕੀ ਦੇ ਆ।
ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਜੀ, ਸਾਡੇ ਮੋਟਰਾਂ ਤੇ ਜਾਣੀ ਕਿ ਅਸੀਂ ਇੰਨੇ ਤੰਗ ਹੋਏ ਆ, ਦੂਏ ਦਿਨ ਤਾਰ ਵੱਢ ਕੇ ਲੈ ਜਾਂਦੇ ਆ। 25 25, 30 30 ਫੁੱਟ ਤਾਰ ਪਾਉਣੀ ਪੈਂਦੀ ਆ। ਸਾਡੀ ਤਾਰ ਆਉਂਦੀ 3000 ਦੀ, ਉਹ 300 ਦੀ ਵੱਢ ਕੇ ਵੇਚ ਦਿੰਦੇ ਆ।
ਭਾਜੀ, ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ ਤੇ ਕੌਣ, ਇੱਕ ਕਬਾੜੀਆ ਫੜਿਆ, ਕੌਣ ਕੌਣ ਆ ਜੀ?
ਇਹ ਭਾਜੀ ਪਿੰਡ ਘੁੜਕੇ ਦਾ ਸੀ ਇੱਕ, ਤੇ ਉਹਦੇ ਨਾਲ ਇੱਕ ਕਬਾੜੀਆ ਜਿਹੜਾ ਉਹਨੇ ਦੱਸਿਆ, ਉਹ ਸਾਡੇ ਇੱਥੇ ਅੱਜ ਤਾਰਾਂ ਲਾਹ ਕੇ ਲੈ ਕੇ ਗਏ, ਸਾਡੇ ਅੜਿੱਕੇ ਆ ਗਏ। ਉਹ ਹੁਣ ਉਹਨਾਂ ਤੋਂ ਜਾਂ ਪੁੱਛਿਆ, ਉਹ ਹੀ ਲਾਉਂਦੇ ਆ ਸਾਡੀਆਂ। ਹੋਰ ਵੀ ਹੈਗੇ ਆ ਬੰਦੇ, ਜਾਣੀ ਕਿ ਜ਼ਿਆਦਾ ਇਹ ਇਹਨੀ ਆਪਣਾ ਹੱਥ ਵੰਡੇ ਹੋਏ ਆ ਭਾਜੀ। ਇੱਥੇ ਇਹ ਆਉਂਦੇ ਆ, ਜਦੋਂ ਹੀ ਫੜ ਹੋ ਗਏ ਆ। ਹੁਣ ਦੇਖੋ ਪੁਲਿਸ ਵਾਲੇ ਲੈ ਕੇ ਗਏ ਤਾਂ ਹੈਗੇ ਆ, ਦੇਖੋ ਕੀ ਕਰਦੇ ਆ ਭਾਜੀ।
ਤੇ ਇੱਕ ਗੱਲ, ਤੁਸੀਂ ਮੌਕੇ ਤੇ ਸੀਗੇ, ਜਿਹੜੇ ਇੱਕ ਪੱਤਰਕਾਰ ਨੂੰ ਵੀ ਬੋਲਿਆ ਗਿਆ ਪੁਲਿਸ ਵਾਲੇ ਵੱਲੋਂ, ਕੀ ਕਿਹਾ ਗਿਆ ਉਹਦੇ?
ਉਹ ਭਾਜੀ ਮੈਨੂੰ ਪਤਾ ਨਹੀਂ ਹੈਗਾ, ਕਰਕੇ ਮੈਂ ਦੂਜੀ ਸਾਈਡ ਤੇ ਸੀਗਾ। ਬਾਕੀ ਉਹ ਪੁੱਛਦੇ ਅਸੀਂ ਹਲੇ ਪਰਚਾ ਨਹੀਂ ਕੀਤਾ ਜਾਂ ਕਿੱਦਾਂ ਆ। ਅਸੀਂ ਤਾਂ ਇਹੀ ਚਾਹੁੰਦੇ ਉਹ ਪਰਚਾ ਕਰਨ। ਪੱਤਰਕਾਰ ਵੀ ਸਾਡੇ ਨਾਲ ਇਹੀ ਚਾਹੁੰਦੇ ਪਰਚਾ ਕਰਨ, ਏਦਾਂ ਇਹਨਾਂ ਨੂੰ ਛੱਡਿਆ ਨਾ ਜਾਵੇ ਭਾਜੀ, ਕਰਕੇ ਅਸੀਂ ਬਹੁਤ
ਕਿੰਨੇ ਕੁ ਚੋਰੀ ਦਾ ਨੁਕਸਾਨ ਹੋ ਗਿਆ ਭਾਜੀ?
ਭਾਜੀ, ਸਾਡਾ ਤਾਂ ਹਰੇਕ ਤੀਏ ਦਿਨ ਘੱਟੋ ਘੱਟ ਰਲਾ ਮਿਲਾ ਗਿਆ ਭਾਜੀ ਉਹਨਾਂ ਦੇ ਆ ਮੋਟਰ ਹੀ ਕੱਢ ਕੇ ਲੈ ਗਏ ਸਮਰਸੀਬਲ ਦੀ ਭਾਜੀ ਦੀ। ਘੱਟੋ ਘੱਟ ਤੀਏ ਦਿਨ ਸਾਡਾ ਲੱਖ 1.5 ਲੱਖ ਦਾ ਨੁਕਸਾਨ ਹੁੰਦਾ ਆ।
ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਈ, 12 ਤੋਂ 15 ਮੋਟਰਾਂ ਦੀ ਧਰਤੀ ਤਾਰਾਂ ਵੱਢ ਹੋ ਗਈਆਂ।
ਭਾਜੀ, ਕਿਹੜੇ ਰੋਡ ਤੇ ਵੱਢ ਹੋਈਆਂ?
ਇਹ ਰੁੜਕੀ ਤੋਂ ਘੁੜਕਾ ਰੋਡ ਜਾਂਦਾ ਜੀ, ਮਤਲਬ ਅੱਧੇ ਪਾਸੇ, ਅੱਧੇ ਪਿੰਡ 'ਚ ਘੁੰਮੇ ਗਏ ਜਿੰਨੇ ਵੀ ਚੋਰ ਹੋਊਗੇ।
ਤੇ ਜਿਹੜੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਕੀ ਦੱਸੀਏ ਤੁਹਾਨੂੰ, 80-90 ਹਜ਼ਾਰ, ਲੱਖ ਦੇ ਲਾਗੇ ਹੋ ਗਿਆ। 12-15 ਮੋਟਰਾਂ ਆ, ਇਹ ਲਾ ਲਓ ਵੀ ਕਿੰਨੀ ਮਹਿੰਗੀ ਤਾਰ ਆ।
ਕਬਾੜੀਆਂ ਦੇ ਚੋਰ ਜਿਹੜੇ ਫੜੇ ਆ ਭਾਜੀ?
ਉਹ ਭਾਜੀ ਅਚਾਨਕ ਅਸੀਂ ਸਵੇਰੇ ਡੇਅਰੀ ਦੁੱਧ ਪਾ ਕੇ ਤੇ ਸੜਕ ਤੇ ਤੁਰੇ ਦੌੜੇ, ਅਸੀਂ ਤੁਰੇ ਦੌੜ ਭੱਜੇ ਫਿਰਦੇ ਸੀ, ਪਰ ਚਾਰ ਬੰਦੇ, ਇੱਕ ਬੰਦਾ ਸਾਨੂੰ ਚੋਰ ਮਿਲ ਗਿਆ, ਇੱਕ ਕੁਆੜੀਆ ਮਿਲਿਆ, ਜਾਂ ਕੁਆੜੀਏ ਦੇ ਅਸੀਂ ਬੋਰੇ ਬੂਰੇ ਦੇ ਫੋਲੇ, ਉਹਦੇ ਕੋਲ ਤਾਂਬਾ ਨਿਕਲਿਆ, ਸਾਨੂੰ ਸ਼ੱਕ ਪੈਣ ਨਾਲ ਅਸੀਂ ਉਹਨੂੰ ਖਿੱਚਿਆ ਘੜੀਸਿਆ ਮਾੜਾ ਮੋਟਾ ਤੇ ਲਿਆ ਕੇ ਉਹਦੀ ਪੁੱਛ ਪੜਤਾਲ ਕੀਤੀ, ਕਿੰਨਾ ਸਮਾਨ ਨਿਕਲਿਆ ਉਹਦੇ ਕੋਲ।
ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ?
ਕੀਤੀ ਜੀ।
ਪੁਲਿਸ ਆ ਗਈ ਮੌਕੇ ਤੇ?
ਹਾਂ, ਆਈ ਸੀ ਜੀ।
ਪੁਲਿਸ ਲੈ ਗਈ ਉਹਨਾਂ ਨੂੰ?
ਹਾਂਜੀ, ਦੋਵਾਂ ਬੰਦਿਆਂ ਨੂੰ ਲੈ ਗਈ ਜੀ।
ਠੀਕ ਹੈ। ਕਿਹੜਾ ਖੂਹ ਹੈ ਜੀ ਇਹ?
ਇਹ ਭਾਜੀ ਪਿੰਦੂ ਭਾਜੀ ਦਾ ਹੀ ਹੈ, ਇੱਥੇ ਘੁੜਕੇ ਵਾਲੀ ਸੜਕ ਤੇ।
ਗੁਰਪ੍ਰੀਤ ਸਿੰਘ।
ਭਾਜੀ, ਕੀ ਵਾਰਦਾਤ ਹੋਈ?
ਭਾਈ, ਮੇਰੇ ਮੋਟਰ ਦੀਆਂ ਤਾਰਾਂ ਲਾਹ ਲਈਆਂ, ਮੈਂ ਤਾਂ ਅੱਗੇ ਬੁਰਾ ਹਾਲ ਆ ਮੇਰਾ, ਮੈਂ ਤੁਰਨ ਜੋਗਾ ਮਸੀਂ ਆ।
ਕਿਹੜਾ ਪਿੰਡ ਹੈ ਭਾਜੀ?
ਮੇਰਾ ਪਿੰਡ ਰੁੜਕੀ ਆ।
ਭਾਜੀ, ਕਿੱਥੇ ਕੁ ਵਾਰਦਾਤ ਹੋਈ ਹੈ?
ਇਹ ਭਾਈ ਘੁੜਕਾ ਰੋਡ ਤੇ ਤਾਰ ਦਾ, ਮੈਂ ਤਾਰ ਦਾ ਮੁੰਡਾ ਆ, ਤਾਰ ਦਾ ਖੂਹ ਆ ਭਾਪੇ ਦਾ ਮੇਰਾ, ਗੁਰਪ੍ਰੀਤ ਗੋਪੀ ਦਾ ਖੂਹ ਆ, ਖੂਹ ਤੋਂ ਤਾਰ ਵੱਢ ਲਈ। ਇਹ ਭਾਈ ਚੋਰ ਇਹ ਕੰਮ ਕਰਨਗੇ ਤਾਂ ਅਸੀਂ ਕਿੱਥੋਂ ਰੋਟੀ ਖਾਵਾਂਗੇ?
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਭਾਈ, ਇਹ ਤਾਂ ਤਾਰਾਂ ਮੋਟੀਆਂ, ਹੁਣ ਤੁਹਾਨੂੰ ਪਤਾ ਇਹ ਕੀ ਹਿਸਾਬ ਦਾ ਵਾ ਭਾਈ, ਮੈਂ ਤਾਂ ਮਨ ਭਰੇ ਪਿਆ, ਦੁਖੀ ਹੋਇਆ ਪਿਆ, ਦੱਸੋ।
ਭਾਜੀ, ਇਹ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ?
ਰੋਜ਼ ਹੀ ਚੱਲਦੀਆਂ ਭਾਈ।
ਜਿਹੜੇ ਅੱਜ ਇਹ ਫੜੇ ਵੀ ਆ ਚੋਰ ਤੇ ਇੱਕ ਕਬਾੜੀਆ, ਤੇ ਉਹਨਾਂ ਕੋਲ ਕੀ ਕੀ ਬਰਾਮਦ ਹੋਇਆ?
ਹਾਂਜੀ। ਭਾਈ, ਇਹਨਾਂ ਨੂੰ ਬਰਾਮਦ ਬੋਰੇ ਜਿਹਾ ਦੇਖੋ, ਉਹਨਾਂ ਦੇ ਕੁਆੜੀਆਂ ਨਾਲ ਆ, ਇਹ ਛੱਡਦੇ ਨਹੀਂ ਕਿਤੇ ਵੀ, ਕਿਸੇ ਦਾ ਖੂਹ ਤੇ ਬੰਦਾ ਕੋਈ ਨਹੀਂ ਕਿ ਤਾਰ ਵੱਢ ਲੈਂਦੇ ਆ। ਇਹ ਸਵੇਰ ਨੂੰ ਉਹਨਾਂ ਨੂੰ ਨਸ਼ਾ ਕਰਨਾ ਹੁੰਦਾ।
ਮੈਂ ਤਾਂ ਭਾਈ।
ਹਾਂਜੀ, ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ ਭਾਜੀ?
ਭਾਈ ਕਰਤੀ ਆ, ਹੁਣ ਦੁਖੀ ਹੋਏ ਪਏ, ਦੱਸੋ ਕੀ ਕਰੀਏ। ਇਹਨਾਂ ਨੂੰ ਪੁਲਿਸ ਵਾਲੇ ਫੜਦੇ ਆ, ਛੱਡ ਦਿੰਦੇ ਆ। ਮੈਂ ਦੱਸ ਹਟਿਆ ਇੱਕ ਬੰਦਾ ਘੁੜਕੇ ਦਾ ਆਹ ਜਿਹੜਾ ਫੜਿਆ ਇਹਦਾ ਲੱਗਦਾ। ਮੈਂ ਕਿਹਾ ਮੇਰੀ ਤੇ ਤਾਰ ਲਾਈ ਦੇਖ ਲਈ, ਕਹਿੰਦਾ ਨਹੀਂ ਮੈਂ ਉਹ ਕਹਿੰਦਾ ਪੁਲਿਸ ਵਾਲੇ ਦਿਨੇ ਫੜਦੇ ਆ, ਦੁਕਾਨ ਨੂੰ ਛੱਡ ਦਿੰਦੇ ਆ, ਪੁਲਿਸ ਵਾਲੇ ਰਹੀਦਾ ਕਹਿੰਦਾ ਨਹਿਰ ਤੇ। ਇਦਾਂ ਦੀਆਂ ਗੱਲ ਹੈ ਇਹਨਾਂ ਦੀ, ਦੱਸੋ ਕੀ ਕਰੀਏ ਜੀ। ਮਨ ਪਰੇ ਮੈਂ ਪਿਆ।
ਠੀਕ ਹੈ।
ਮੇਰਾ ਫੇਰ ਨੁਕਸਾਨ ਕਰਤਾ।